ਲਓ ਜੀ, ਚੰਡੀਗੜ੍ਹ 'ਚ ਖੜੇ ਹਾਂ ਅਸੀਂ ਇਸ ਸਮੇਂ ਸੈਕਟਰ 17 ਦੇ ਵਿੱਚ। ਬੜਾ ਜ਼ਬਰਦਸਤ ਵੀਡੀਓ ਹੋਣ ਵਾਲਾ ਹੈ, ਅਖੀਰ ਤੱਕ ਦੇਖਿਓ ਜੀ। ਇੱਕ ਯਾਦਾਂ ਦਾ ਪੰਨਾ ਫਰੋਲਣ ਜਾ ਰਹੇ ਹਾਂ ਜੀ। ਆਹ ਤੁਹਾਨੂੰ ਦਿਖਾ ਰਹੇ ਹਾਂ ਜੀ ਮਿਊਜ਼ਿਕ ਕਾਰਨਰ ਜੀ, ਔਰ ਇਹ ਮਿਊਜ਼ਿਕ ਕਾਰਨਰ ਬਹੁਤ ਪੁਰਾਣਾ ਮਿਊਜ਼ਿਕ ਕਾਰਨਰ ਹੈ। ਜਿਨ੍ਹਾਂ ਜਿਨ੍ਹਾਂ ਨੇ ਇਸ ਥਾਂ ਤੇ ਵਿਜ਼ਿਟ ਕੀਤਾ, ਉਹ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਕੈਸਟਾਂ ਦਾ ਯੁੱਗ ਜਿਹੜਾ ਹੈ, ਸੀਡੀਜ਼ ਦਾ ਯੁੱਗ, ਔਰ ਇਹ ਸਾਰਾ ਯੁੱਗ ਜਿਹੜਾ ਹੈ ਇਸ ਦੁਕਾਨ ਦੇ ਵਿੱਚ ਸ਼ੁਰੂ ਹੋਇਆ ਸੀਗਾ ਜੀ। ਔਰ ਦੇਖੋ, ਕੋਈ ਵੀ ਸਿੰਗਰ ਪੰਜਾਬ ਦਾ, ਚਾਹੇ ਉਹ ਹੰਸਰਾਜ ਹੰਸ ਸਾਹਿਬ ਹੈ, ਗੁਰਦਾਸ ਮਾਨ ਹੈ, ਸਿੱਧੂ ਮੂਸੇਵਾਲਾ ਹੈ ਜਾਂ ਜਿਹੜਾ ਹੈ ਬੱਬੂ ਮਾਨ ਹੈ, ਕੋਈ ਐਸਾ ਮਿਊਜ਼ਿਕ ਡਾਇਰੈਕਟਰ ਨਹੀਂ ਜਿਹੜਾ ਇਸ ਦੁਕਾਨ ਨੂੰ ਜਾਣਦਾ ਨਹੀਂ, ਜਿਹੜਾ ਇਸ ਦੁਕਾਨ ਤੇ ਵਿਜ਼ਿਟ ਨਹੀਂ ਕੀਤਾ। ਵੱਡੇ ਵੱਡੇ ਫਿਲਮ ਸਟਾਰਸ ਵੀ ਇੱਥੇ ਆਏ ਨੇ, ਅੱਜ ਵੀ ਇੱਥੇ ਕੈਸਟਸ ਮਿਲਦੀਆਂ ਨੇ। ਦੇਖੋ, ਉਹ ਯੁੱਗ ਖਤਮ ਹੋ ਗਿਆ, ਪਰ ਇਹ ਮਿਊਜ਼ਿਕ ਕਾਰਨਰ ਵਾਲਿਆਂ ਨੇ ਉਹ ਕੈਸਟਸ ਦੀ ਉਪਲਬਧੀ ਜਿਹੜੀ ਅੱਜ ਵੀ ਰੱਖੀ ਹੋਈ ਹੈ, ਸੀਡੀਜ਼ ਦੀ ਉਪਲਬਧੀ ਅੱਜ ਵੀ ਰੱਖੀ ਹੋਈ ਹੈ। ਅਸੀਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅਤੇ ਗੱਲਬਾਤ ਕਰਦੇ ਹਾਂ ਦੋਨੋਂ ਬ੍ਰਦਰ ਜੀ, ਔਰ ਇਹ ਕੰਮ ਕਰ ਰਹੇ ਨੇ ਸ਼੍ਰੀ ਸਤਪਾਲ ਜੀ ਔਰ ਨਾਲ ਸ਼੍ਰੀ ਵਿਨੋਦ ਕੁਮਾਰ ਜੀ। ਆਹ ਦੇਖੋ ਜੀ, ਐਸੀ ਦੁਕਾਨ, ਔਰ ਇਹ ਪੰਜਾਬ ਦਾ ਨੰਬਰ 1 ਵੀਡੀਓ ਹੈ। ਮੈਂ ਕਹਿੰਦਾ ਕੋਈ ਹੀ ਵਿਅਕਤੀ ਹੋਏਗਾ ਆਲੇ ਦੁਆਲੇ ਦਾ, ਪੰਜਾਬ ਦਾ, ਕਿਸੇ ਸ਼ਹਿਰ ਦਾ, ਜਿਹੜਾ ਇਸ ਦੁਕਾਨ ਤੇ ਵਿਜ਼ਿਟ ਨਹੀਂ ਕੀਤਾ ਹੋਏਗਾ। ਪ੍ਰਕਾਸ਼ ਕੌਰ ਦੇ ਗਾਣੇ ਲੱਗਦੇ ਨੇ ਜਦੋਂ ਸ਼ਾਮ ਨੂੰ, ਔਰ ਸਵੇਰੇ ਦੁਕਾਨ ਖੁੱਲ੍ਹਦੀ ਹੈ ਔਰ ਨਾਲ ਹੀ ਗੁਰਬਾਣੀ ਸ਼ੁਰੂ ਹੋ ਜਾਂਦੀ ਹੈ, ਔਰ ਸ਼ਾਮ ਨੂੰ ਕਿਸ਼ੋਰ ਕੁਮਾਰ ਦੇ ਗਾਣੇ, ਸੋਹਣੇ ਸੋਹਣੇ ਗੀਤ ਅੱਜ ਵੀ ਸੈਕਟਰ 17 ਦੇ ਵਿੱਚ ਇਹਨਾਂ ਕਰਕੇ ਗੂੰਜਦੇ ਹੈ। ਦੋਨਾਂ ਭਰਾਵਾਂ ਦੇ ਨਾਲ ਗੱਲ ਕਰਾਂਗੇ ਜੀ। ਨਮਸਕਾਰ ਸਰ ਜੀ।
ਨਮਸਕਾਰ ਜੀ, ਜੈ ਸ਼੍ਰੀ ਰਾਮ।
ਸਰ, ਕਮਾਲ ਕਰਤੀ ਜੀ। ਅੱਜ ਅਸੀਂ ਦੇਖੋ ਜੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਹਾਂ, ਵਲੌਗਿੰਗ ਚੰਡੀਗੜ੍ਹ ਦੀ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲੋਂ ਆਏ ਹਾਂ, ਸਭ ਤੋਂ ਪਹਿਲਾ ਵਲੌਗ ਤੁਹਾਡਾ ਹੈ, ਕਿਉਂਕਿ ਤੁਸੀਂ ਵਿਰਸੇ ਤੇ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ ਜੀ।
ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਚੈਨਲ ਦਾ, ਬੱਲੇ ਬੱਲੇ ਦਾ, ਇਹ ਚੜ੍ਹਦੀਆਂ ਕਲਾਂ ਰੱਖੇ ਔਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਥੇ।
ਤੇ ਸਭ ਤੋਂ ਵਧੀਆ ਗੱਲ ਪਤਾ ਕੀ ਲੱਗੀ ਜੀ, ਤੁਸੀਂ ਦੋਨੋਂ ਭਰਾ ਜਿਹੜੇ ਹੈ ਮਿਲ ਕੇ ਕੰਮ ਕਰ ਰਹੇ ਹੈ। ਕਰਿਓ ਜੀ ਇਸ ਗੱਲ ਦੇ ਉੱਤੇ ਕਮੈਂਟ ਜੀ। ਐਦਾਂ ਵੀ ਹੁੰਦਾ ਜੀ। ਆਹ ਦੋਨੋਂ ਬ੍ਰਦਰਸ ਜਿਹੜੇ ਹੈ ਨਾ ਜੀ, ਬੜੀ ਜਾਨਦਾਰ ਜਿਹੜੀ ਹੈ ਜੋੜੀ ਹੈ, ਪਰਮਾਤਮਾ ਇਹਨਾਂ ਨੂੰ ਸਲਾਮਤ ਰੱਖੇ। ਦਿਖਾਉਂਦੇ ਹਾਂ ਤੁਹਾਨੂੰ, ਵੀਡੀਓ ਸਕਿਪ ਨਹੀਂ ਕਰ ਸਕਦੇ, ਇਸ ਗੱਲ ਦੀ ਗਰੰਟੀ ਹੈ। ਥੋੜਾ ਜਿਹਾ ਵੀ ਦੇਖਣਾ ਸ਼ੁਰੂ ਕਰਤਾ ਨਾ ਜੀ ਤੁਸੀਂ, ਆਹ ਦੇਖੋ ਤੁਹਾਨੂੰ ਕੈਸੇਟਸ ਦਿਖਾਉਂਦੇ ਆ, ਔਰ ਦੇਖੋ ਚਮਕੀਲਾ ਜੀ ਦੀ ਕੈਸੇਟਸ, ਕੋਈ ਕੈਸੇਟ ਐਸੀ ਜਿਹੜੀ ਹੈ, ਕੋਈ ਐਸੀ ਸੀਡੀ ਜਿਹੜੀ ਹੈ ਨਹੀਂ ਤੁਹਾਨੂੰ ਮਿਲ ਰਹੀ ਔਰ ਇੱਥੇ ਮਿਲੇਗੀ।
ਸਾਡੇ ਪਾਸ ਇਸ ਟਾਈਮ ਸਭ ਤੋਂ ਪਹਿਲਾਂ ਫਸਟ ਤੇ ਹੈਗਾ ਹਰਭਜਨ ਮਾਨ ਜੀ ਔਰ ਦੂਸਰੇ ਨੰਬਰ ਤੇ ਇੱਥੇ ਬੱਬੂ ਮਾਨ ਵੀ ਆਇਆ, ਤੀਸਰੇ ਨੰਬਰ ਤੇ ਆਪਣਾ ਬਲਜਿੰਦਰ ਬੱਲੀ, ਉਹ ਵੀ ਆਇਆ ਜੀ, ਤੇ ਸਾਥੀ ਕੇ ਵੀ ਬਹੁਤ ਵਾਰ ਆਇਆ ਨਾਭੇ ਤੋਂ ਉਹ ਵੀ ਸਿੰਗਰ ਹੈ ਬਹੁਤ।
ਜੀ।
ਤੇ ਉਸ ਤੋਂ ਬਾਅਦ ਸਾਡੇ ਪਾਸ ਆਪਣਾ ਕਰੀਨਾ ਕਪੂਰ ਵੀ ਆਈ ਹੈ ਜੀ, ਅਭਿਸ਼ੇਕ ਬੱਚਨ ਵੀ ਆਇਆ ਇੱਥੇ, ਅਨਿਲ ਕਪੂਰ ਵੀ ਆਇਆ, ਅਨੁਪਮ ਖੇਰ ਵੀ ਆਇਆ, ਕਿਰਨ ਖੇਰ ਵੀ ਆਏ ਜੀ ਇੱਥੇ ਬਹੁਤ ਬਹੁਤ ਵਾਰੀ, ਬਹੁਤ ਵਾਰੀ। ਉਹ ਆਪਣਾ ਪ੍ਰੋਜੈਕਟ ਦੇਖ ਕੇ ਇੱਥੇ ਬੜੇ ਖੁਸ਼ ਹੁੰਦੇ ਸੀਗੇ ਜਦ ਸਾਡੇ ਕੋਲ ਡਿਸਪਲੇ ਹੁੰਦਾ ਸੀਗਾ। ਉਸ ਟਾਈਮ ਸਾਡੇ ਕੋਲ ਕੰਪਨੀਆਂ ਪੂਰੀਆਂ ਆਉਂਦੀਆਂ ਸੀਗੀਆਂ, ਜ਼ੋਰਾਂ ਨਾਲ ਚੱਲਦਾ ਸੀਗਾ ਕੰਮ ਇਹ ਕੈਸਟਾਂ ਸੀਡੀਆਂ ਦਾ।
ਹਰ ਕਸਟਮਰ, ਹਰ ਪਬਲਿਕ ਬਹੁਤ ਖੁਸ਼ ਹੁੰਦੀ ਜੀ ਇਹ ਚੀਜ਼ਾਂ ਤੇ। ਲੇਕਿਨ ਹੁਣ ਇਹ ਵਿਰਾਸਤ ਖਤਮ ਹੁੰਦੀ ਜਾ ਰਹੀ ਹੈ। ਇੱਕ ਅਸੀਂ ਇਹ ਵਿਰਾਸਤ ਜਿਹੜੀ ਇਹ ਅੱਜ ਕਾਇਮ ਕਰ ਰੱਖੀ ਹੋਈ ਹੈ।
ਵਾਕਈ ਜੀ, ਤੁਹਾਨੂੰ ਸਲੂਟ ਬਣਦਾ, ਇਸੇ ਕਰਕੇ ਆਏ ਹਾਂ ਅਸੀਂ ਤੁਹਾਨੂੰ। ਔਰ ਦੇਖੋ ਜੀ, ਵਾਕਈ ਇਹਨਾਂ ਨੇ ਵਿਰਾਸਤ ਕਾਇਮ ਰੱਖੀ ਹੋਈ ਹੈ। ਸੀਡੀਜ਼ ਦੇ ਨਾਲ ਜੁੜੀਆਂ ਹੋਈਆਂ ਤੁਹਾਡੀਆਂ ਯਾਦਾਂ ਤਾਜ਼ੀਆਂ ਹੋਣਗੀਆਂ, ਕੈਸਟਸ ਦੇ ਨਾਲ ਜੁੜੀਆਂ ਹੋਈਆਂ ਤੁਹਾਡੀਆਂ ਯਾਦਾਂ ਤਾਜ਼ੀਆਂ ਹੋਣਗੀਆਂ ਅਤੇ ਉਹ ਪੁਰਾਣੇ ਪੁਰਾਣੇ ਗੀਤ ਗਾਣੇ ਜਿਹੜੇ ਹੈ ਉਹ ਵੀ ਤਾਜ਼ਾ ਹੋਣਗੇ। ਕਲੈਕਸ਼ਨ ਤੁਹਾਡੀ ਬੜੀ ਵਧੀਆ ਹੁੰਦੀ ਹੈ। ਸਵੇਰੇ ਸ਼ਾਮ ਜਿਹੜੇ ਤੁਸੀਂ ਗੀਤ ਲਗਾਉਂਦੇ ਹੋ ਨਾ ਜੀ ਇੱਥੇ, ਖਾਸ ਤੌਰ ਤੇ ਬਾਲੀਵੁੱਡ ਹਿੰਦੀ ਟਰੈਕਸ ਜਿਹੜੇ ਹੁੰਦੇ ਨੇ, ਕੀ ਕਹਿੰਦੇ ਜੀ ਤੁਸੀਂ ਉਹਨਾਂ ਬਾਰੇ?
ਸਾਡੇ ਜਦ ਇਹ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਚੱਲਦੀ ਹੈ, ਜਾਂ ਸਾਡੇ ਕੋਲ ਕੋਈ ਵੀ ਪੰਜਾਬੀ ਗਾਣਾ ਨਵਾਂ ਚੱਲਦਾ, ਇੱਥੇ ਇੱਕ ਦਫਾ ਚੱਕਾ ਜਾਮ ਹੋ ਜਾਂਦਾ ਹੈ।
ਬਿਲਕੁਲ ਹੋ ਜਾਂਦਾ ਜੀ।
ਜਿਸ ਤਰ੍ਹਾਂ ਜਾਮ ਲਾ ਜਾਂਦਾ, ਇਸ ਤਰ੍ਹਾਂ ਪਬਲਿਕ ਖੜ ਕੇ ਰਹਿ ਜਾਂਦੀ ਹੈ। ਇਹ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਜਾਂ ਇਹਨਾਂ ਦੀ ਕੈਸਟ ਆਉਂਦੀ ਸੀਗੀ, ਇੱਥੇ ਲੋਕ ਐਂ ਇੰਜੋਏ ਕਰਦੇ ਸੀ ਪੂਰਾ, ਹਰ ਤਰ੍ਹਾਂ ਤੇ ਐਂ ਲੰਚ ਟਾਈਮ ਕੇ ਵਿੱਚ ਆ ਕੇ ਸਾਡੇ ਭੱਲਾ ਵਿੱਚ ਇਹ ਸਭ ਮੁਕੰਦ ਸ਼ਰਮਾ ਜੀ ਐਰਾ ਵਗੈਰਾ ਸਾਰੇ ਪੂਰਾ ਲੋਕੀ ਇੰਜੋਏ ਕਰਦੇ ਤੇ ਇੱਥੇ ਆ ਕੇ।
ਦੇਖੋ ਜੀ, ਇਹਨਾਂ ਨੇ ਵੱਡੇ ਵੱਡੇ ਆਰਟਿਸਟ ਬਣਾਏ ਵੀ ਹੈ। ਬੱਬੂ ਮਾਨ ਜੀ ਦੇ ਜਿਹੜੇ ਸੌਂਗਸ ਜਦੋਂ ਰਿਲੀਜ਼ ਹੁੰਦੇ ਸੀ ਨਾ, ਕੈਸੇਟ ਰਿਲੀਜ਼ ਹੁੰਦੀ ਸੀ, ਉਹ ਪਿੰਡ ਪਹਿਰਾ ਲੱਗਦਾ ਸੀ।
ਪਿੰਡ ਪਹਿਰਾ ਲਾਤਾ, ਪਹਿਰਾ ਹੀ ਲਾਤਾ ਜੀ ਉਹਨਾਂ ਨੇ ਫਿਰ ਜ਼ਿੰਦਗੀ 'ਚ ਗਾਣਿਆਂ ਦਾ।
ਗਾਣਿਆਂ ਦਾ ਪਹਿਰਾ ਲਾਤਾ।
ਹਰ ਆਲ ਵਰਲਡ ਕੇ ਵਿੱਚ, ਹਰਿਆਣਾ, ਪੰਜਾਬ, ਹਿਮਾਚਲ, ਪੂਰਾ ਪਹਿਰਾ ਲਾਤਾ ਜੀ ਇੱਕ ਵਾਰੀ ਬੱਬੂ ਮਾਨ ਨੇ। ਉਹ ਬੱਬੂ ਮਾਨ ਨੇ ਹੋਰ ਵੀ ਜਿਹੜੀਆਂ ਚੰਗੇ ਗਾਣੇ ਗਾਏ ਹੈ, ਸਾਉਣ ਦੀ ਝੜੀ ਹੋ ਗਈ ਹੈ ਜੀ, ਹੋਰ ਬਹੁਤ ਹੁਣ ਐਸੀਆਂ ਸਾਡੇ ਦਿਮਾਗ 'ਚ ਨਹੀਂ ਆ ਰਹੀਆਂ ਐਲਬਮਾਂ, ਬਹੁਤ ਹਿੱਟ ਹੋਈਆਂ ਇਹ। ਹਾਂ, ਬੱਬੂ ਮਾਨ ਨੂੰ ਵੀ ਸਾਡਾ ਸਲੂਟ ਹੈ ਇਹ ਚੀਜ਼ ਦਾ।
ਬਿਲਕੁਲ ਜੀ। ਆਹ ਦੇਖੋ ਜੀ, ਬੱਬੂ ਮਾਨ ਸਾਹਿਬ ਤੁਹਾਨੂੰ ਇਹ ਸਲੂਟ ਮਾਰ ਰਹੇ ਨੇ ਜੀ, ਔਰ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਤੁਸੀਂ ਇੱਥੇ ਵਿਜ਼ਿਟ ਜਰੂਰ ਕੀਤਾ ਜੀ। ਔਰ ਜਿਨ੍ਹਾਂ ਜਿਨ੍ਹਾਂ ਨੇ ਇਸ ਵੀਡੀਓ ਨੂੰ ਜਿਹੜੇ ਦੇਖ ਰਹੇ ਨੇ ਸਾਡੇ ਸਬਸਕ੍ਰਾਈਬਰਸ, ਫਾਲੋਅਰ ਜਾਂ ਵੀਡੀਓ ਨੂੰ ਦੇਖਣ ਵਾਲੇ, ਜੇਕਰ ਤੁਸੀਂ ਇਸ ਜਗ੍ਹਾ ਤੇ ਵਿਜ਼ਿਟ ਕੀਤਾ ਨਾ ਕਦੀ ਵੀ, ਤਾਂ ਜਰੂਰ ਕਮੈਂਟ ਕਰਿਓ ਤੇ ਹਾਜ਼ਰੀ ਲਗਾਇਓ। ਤੇ ਹਾਂ, ਜਿਹੜੇ ਪਹਿਲੀ ਵਾਰ ਚੰਡੀਗੜ੍ਹ ਦੇ ਵਿੱਚ ਕਦੀ ਆਣ ਤਾਂ ਸੈਕਟਰ 17 ਦੇ ਵਿੱਚ ਨੀਲਮ ਥੀਏਟਰ ਦੇ ਸਾਹਮਣੇ ਪਹੁੰਚ ਜਿਓ, ਸਭ ਕੁਝ ਮਿਲੂਗਾ ਪੁਰਾਣਾ, ਹਰੇਕ ਕੈਸੇਟ ਮਿਲੇਗੀ, ਹਰੇਕ ਸੀਡੀ ਮਿਲੇਗੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਬਿਲਕੁਲ ਓਰੀਜਨਲ ਚੀਜ਼ਾਂ ਮਿਲਦੀਆਂ। ਅੱਜ ਕੱਲ੍ਹ ਇਹਨਾਂ ਨੇ ਕਾਰਵਾਂ ਰੇਡੀਓਜ਼ ਵਗੈਰਾ ਜਿਹੜੇ ਹੈ ਸਾਰੇਗਾਮਾ ਦੇ ਜਾਂ ਹੋਰ ਇਸ ਤਰ੍ਹਾਂ ਦੇ ਪ੍ਰੋਡਕਟ ਵੀ ਰੱਖਣੇ ਸ਼ੁਰੂ ਕਰ ਦਿੱਤੇ ਹੈ। ਤਾਂ ਸਮਾਂ ਬਦਲਿਆ, ਸਮੇਂ ਦੇ ਨਾਲ ਇਹਨਾਂ ਨੇ ਉਹ ਚੀਜ਼ਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਮੋਬਾਈਲ ਐਸੈਸਰੀਜ਼ ਵੀ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਪਰ ਆ ਜਿਹੜੀਆਂ ਪੁਰਾਣੀਆਂ ਕੈਸੇਟਸ ਜਿਹੜੀਆਂ ਹੈ, ਇਹ ਨਹੀਂ ਛੱਡੀਆਂ ਇਹਨਾਂ ਨੇ ਜੀ।
ਆਹ ਸਭ ਤੋਂ ਬੜੀ ਵਿਰਾਸਤ ਜਿਹੜੀ ਕਿ ਆਲ ਵਰਲਡ ਤੇ ਹੀ ਕਿਤੇ ਮਿਲਦੀ ਹੈ, ਸਾਡੇ ਮਿਊਜ਼ਿਕ ਕਾਰਨਰ ਤੇ ਰਿਕਾਰਡ ਜੋ ਪੁਰਾਣੇ ਸੁਰਿੰਦਰ ਕੌਰ, ਸਾਰੇ ਚਮਕੀਲਾ, ਮਾਣਕ, ਐਰਾ ਵਗੈਰਾ ਜਿਹੜੇ ਵੀ ਸਾਡੇ ਪੁਰਾਣੇ ਸਿੰਗਰ ਹੈ, ਉਹਨਾਂ ਨੇ ਸਾਡੇ ਕੋਲ ਸਭ ਪੂਰੀ ਕੋਸ਼ਿਸ਼ ਕਰਕੇ ਅਸੀਂ ਕਸਟਮਰ ਨੂੰ ਉਹਦਾ ਪ੍ਰਬੰਧ ਕਰੀਦਾ ਹੈ।
ਜੀ। ਲਓ ਜੀ, ਸੁਰਿੰਦਰ ਕੌਰ ਐਂਡ ਆਸਾ ਸਿੰਘ ਮਸਤਾਨਾ ਦਾ ਰਿਕਾਰਡ ਹੈ। ਇਹ ਐਲਪੀ ਰਿਕਾਰਡ ਕੀ ਕਹਿੰਦੇ ਜੀ?
LP record.
LP record ਜੀ, ਆਹ ਖੋਲ੍ਹ ਕੇ ਦਿਖਾਓ ਜੀ।
ਇਦਾਂ ਹੁੰਦਾ ਜੀ ਐਲਪੀ ਰਿਕਾਰਡ। ਇਹ ਸੈਕਟਰ 17 ਮਿਊਜ਼ਿਕ ਕਾਰਨਰ ਤੇ ਹਰ ਵਕਤ ਤੇ ਤਿਆਰ ਪਏ ਹੁੰਦੇ ਆ।
ਅੱਜ ਵੀ ਉਪਲਬਧ ਹੈਗੇ ਆ।
ਹਾਂਜੀ, ਹਾਂਜੀ।
ਇਹ ਸ਼ੌਕ ਕਹਿੰਦੇ ਕਿ ਦੇਖੋ ਯੁੱਗ ਬਦਲ ਗਿਆ, ਪਰ ਤੁਸੀਂ ਉਹ ਸਾਰਾ ਯੁੱਗ ਆਪਣੇ ਸੀਨੇ ਦੇ ਵਿੱਚ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਰੱਖਿਆ ਹੋਇਆ ਹੈ ਤੇ ਸੀਨੇ ਦੇ ਵਿੱਚ ਸਾਰਾ ਵਿਰਸਾ ਰੱਖਿਆ ਹੋਇਆ ਹੈ।
ਸਾਡੇ ਵਾਲਾਂ 'ਚ ਵੀ ਵਸ ਗਿਆ ਸੀ, ਕਾਲੇ ਵਾਲ ਸੀਗੇ ਜਦ ਇਹ ਕੰਮ ਕਰ ਰਹੇ ਆ, ਹੁਣ ਸਾਡੇ ਧੌਲੇ ਵੀ ਆ ਗਏ। ਇਹਨਾਂ 'ਚ ਵੀ ਇਹੀ ਵਿਰਾਸਤ ਵਸ ਰਹੀ ਹੈ। ਅਸੀਂ ਆਪਣੀ ਵਿਰਾਸਤ ਨੂੰ ਹਮੇਸ਼ਾ ਐਂ ਕਹਿੰਦੇ, ਸਾਡੀ ਪੰਜਾਬੀ ਜਿਹੜੀ ਮਾਂ ਬੋਲੀ ਹੈ, ਇੱਕ ਚੜ੍ਹਦੀਆਂ ਕਲਾਂ ਹੈ।
ਆਏ ਹਾਏ!
ਬਸ।
ਕਿਆ ਕਹਿਣੇ ਜੀ! ਆਹ ਜਿਹੜਾ ਚੁਟਕੀ ਮਾਰ ਕੇ ਤੁਸੀਂ ਕਿਹਾ ਨਾ ਕਿ ਪੰਜਾਬੀ ਮਾਂ ਬੋਲੀ ਚੜ੍ਹਦੀਆਂ ਕਲਾਂ 'ਚ ਹੈ, ਕਮਾਲ ਕਰਤੀ ਜੀ, ਮਜ਼ਾ ਆ ਗਿਆ।
ਬਸ।
ਬਾਈ ਗੌਡ, ਬਹੁਤ ਸੋਹਣਾ, ਬਹੁਤ ਸੋਹਣੀ ਗੱਲਬਾਤ ਤੁਸੀਂ ਕਰਦੇ ਹੋ। ਕਿਹੜੇ ਕਿਹੜੇ ਮਿਊਜ਼ਿਕ ਡਾਇਰੈਕਟਰ ਜਾਂ ਸਿੰਗਰਸ ਤੁਸੀਂ ਉਹਨਾਂ ਨੂੰ ਪਰਸਨਲੀ ਤੌਰ ਤੇ ਮਿਲ ਚੁੱਕੇ ਹੋ ਜੀ?
ਅਸੀਂ ਜੀ ਅਨੁਪਮ ਖੇਰ ਨੂੰ, ਕਿਹੜਾ ਆਪਣਾ
ਜੈਦੇਵ ਜੀ, ਸੁਰਿੰਦਰ ਬਚਨ ਜੀ।
ਸੁਰਿੰਦਰ ਬਚਨ।
ਉਹ ਸਪੈਸ਼ਲ ਆਉਂਦੇ ਸੀ। ਜਦ ਵੀ ਉਹਨੇ 17 ਆਉਣਾ, ਸਾਡੀ ਦੁਕਾਨ ਤੇ ਆ ਕੇ ਜਾਣਾ ਵੀ ਹਾਂ ਕੀ ਹਾਲ ਹੈ, ਫਲਾਣੀ ਕੈਸਟ ਦਾ ਕੀ ਹਾਲ ਹੈ, ਸਾਰੀ ਉਹਨਾਂ ਨੇ ਰਿਪੋਰਟ ਲੈ ਕੇ ਜਾਣੀ ਇੱਥੋਂ ਵੀ ਸਾਡੀ ਉਹ ਕੈਸਟ ਆਈ ਸੀ, ਉਹਦਾ ਕੀ ਹਾਲ ਹੈ, ਫਿਰ ਸਾਰਾ ਪੁੱਛ ਕੇ ਜਾਣਾ। ਮਤਲਬ ਬਹੁਤ ਵਧੀਆ ਬੰਦੇ ਸੀ, ਬਹੁਤ ਅੱਛੇ ਬੰਦੇ ਉਹ ਵੀ।
ਮੇਰਾ ਖਿਆਲ ਮੈਂ ਤੁਹਾਡੀ ਗੱਲਬਾਤ ਤੋਂ ਅੰਦਾਜ਼ਾ ਲਗਾ ਰਿਹਾ ਹਾਂ ਕਿ ਜੇਕਰ ਕੋਈ ਨਵੀਂ ਕੈਸੇਟ ਮੰਨ ਲਓ ਉਸ ਸਮੇਂ ਕੋਈ ਰਿਲੀਜ਼ ਹੁੰਦੀ ਸੀ, ਆਸਾ ਸਿੰਘ ਮਸਤਾਨਾ ਦੀ ਕੋਈ ਕੈਸੇਟ, ਸੁਰਿੰਦਰ ਕੌਰ ਦੀ ਆਈ, ਤਾਂ ਜੱਜਮੈਂਟ ਲੈਣ ਦੇ ਲਈ ਵੀ ਕਿੰਨੀ ਕੁ ਚੱਲੀ, ਤਾਂ ਆਹੀ ਦੁਕਾਨ ਖਾਸ ਬਣਦੀ ਸੀ ਮਿਊਜ਼ਿਕ ਕਾਰਨਰ ਦੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸਿੰਗਰ ਸਾਡੇ ਕੋਲ ਭੱਜੇ ਜਾਂਦੇ ਸੀਗੇ ਜੇ ਉਹਨਾਂ ਦੀ ਕੈਸਟ ਕੋਈ ਰਿਲੀਜ਼ ਹੁੰਦੀ ਸੀ। ਜੈਜੀ ਬੈਂਸ, ਇਹ ਵੀ ਖੁਦ ਇੱਥੇ ਆਪਣੇ ਬਾਹਰ ਆ ਕੇ ਦੇਖ ਕੇ ਜਾਂਦਾ ਸੀਗਾ। ਸਰਤਾਜ ਜੀ ਜਦ ਪਹਿਲੀ ਕੈਸਟ ਸਾਈਂ ਆਈ ਹੈ, ਉਹਨਾਂ ਨੇ ਆਪਣਾ ਪ੍ਰਿੰਟ ਸਾਨੂੰ ਡੁਪਲੀਕੇਟ ਬਣਾ ਕੇ ਇੱਥੇ ਵੀ ਪਲੇ ਕਰੋ, ਅਸੀਂ ਸਾਈਂ ਕਰਿਆ, ਲੋਕ ਇੰਨਾ ਆਨੰਦ ਲਿਆ ਸਾਈਂ ਸਾਈਂ ਜੀ ਦਾ, ਜਿਹਦਾ ਹੱਦ ਕੋਈ ਨਹੀਂ।
ਡਿਮਾਂਡ ਬਹੁਤ ਆ ਗਈ।
ਬਹੁਤ ਡਿਮਾਂਡ ਆ ਗਈ। ਫਿਰ ਉਹ ਆਪਣਾ ਸਪੀਡ ਰਿਕਾਰਡ ਤੇ ਵੀ ਰਿਕਾਰਡ ਕਰਾਇਆ ਉਹ। ਫਿਰ ਸਪੀਡ ਰਿਕਾਰਡ ਨੇ ਲਾਈਨਾਂ ਲਾਤੀਆਂ ਉਹਨਾਂ ਦੀਆਂ ਵੀ।
ਬਹੁਤ ਵਿਕਿਆ ਨੰਬਰ, ਬਹੁਤ ਵਿਕਿਆ ਜੀ।
ਵਾਹ ਜੀ ਵਾਹ! ਦੇਖੋ ਜੀ, ਵੱਡੇ ਵੱਡੇ ਸਿੰਗਰ, ਨਾਮਵਰ ਸਿੰਗਰ ਜਿਹੜੇ, ਨਾਮਵਰ ਮਿਊਜ਼ਿਕ ਡਾਇਰੈਕਟਰ ਤੇ ਨਾਮਵਰ ਫਿਲਮੀ ਐਕਟਰ, ਕੋਈ ਹੀ ਹੋਏਗਾ ਜਿਹੜਾ ਇੱਥੇ ਵਿਜ਼ਿਟ ਨਹੀਂ ਕੀਤਾ। ਜੇ ਤੁਸੀਂ ਵਿਜ਼ਿਟ ਨਹੀਂ ਕੀਤੇ ਤਾਂ ਤੁਹਾਡੀ ਗਲਤੀ ਹੈ, ਵਿਜ਼ਿਟ ਜ਼ਰੂਰ ਕਰਿਓ। ਔਰ ਇਹ ਜਿਹੜੀ ਵਿਰਾਸਤ ਹੈ, ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਹੈ, ਇੱਕ ਵਾਰੀ ਦੇਖਿਓ ਜ਼ਰੂਰ। ਸ਼ੌਕ ਰੱਖਦੇ ਨੇ, ਸਭ ਤੋਂ ਵੱਡੀ ਗੱਲ ਹੈ। ਇਹ ਕੋਈ ਦੁਕਾਨਦਾਰੀ ਬਿਜ਼ਨਸ ਨਹੀਂ ਕਰ ਰਹੇ, ਇਹ ਛੋਟੀ ਜਿਹੀ ਦੁਕਾਨ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਸ਼ਾਇਦ ਐਡਾ ਵੱਡਾ ਉਪਰਾਲਾ ਪੰਜਾਬ ਦੇ ਵਿੱਚ ਕੋਈ ਹੀ ਵਿਅਕਤੀ ਕਰਦਾ ਹੋਏਗਾ, ਜਿਹੜੇ ਇਹ ਦੋਨੋਂ ਭਰਾ ਜਿਹੜੇ ਹੈ ਕਰ ਰਹੇ ਹੈ। ਕਰਿਓ ਇਸ ਗੱਲ ਦੇ ਉੱਤੇ ਕਮੈਂਟ, ਜਿਨ੍ਹਾਂ ਨੇ ਇਹ ਜਿਸ ਸਥਾਨ ਨੂੰ ਪਹਿਲਾਂ ਵਿਜ਼ਿਟ ਕਦੇ ਕੀਤਾ ਹੋਇਆ ਜੀ। ਵਾਹ ਜੀ ਵਾਹ, ਨਜ਼ਾਰਾ ਆ ਗਿਆ ਜੀ, ਅੱਜ ਤਾਂ ਮਜ਼ਾ ਆ ਗਿਆ। ਸ਼ਾਮ ਨੂੰ ਅਸੀਂ ਵਲੌਗਿੰਗ ਕਰ ਰਹੇ ਸੀ ਚੰਡੀਗੜ੍ਹ 'ਚ, ਮੈਂ ਕਿਹਾ ਸਾਡੀ ਥਕਾਵਟ, ਮੈਂ ਆਪਣੇ ਬ੍ਰਦਰ ਨੂੰ ਕਹਿ ਤਾ, ਥਕਾਵਟ ਉੱਥੇ ਜਾ ਕੇ ਸਾਡੀ ਉਤਰ ਜਾਣੀ ਹੈ। ਵਾਕਈ ਤੁਸੀਂ ਥਕਾਵਟ ਉਤਾਰਤੀ, ਕਮਾਲ ਦੀਆਂ ਗੱਲਾਂ ਹੈ, ਬਹੁਤ ਵਧੀਆ।
ਬਸ ਤੁਹਾਡੇ ਆਸ਼ੀਰਵਾਦ ਚਾਹੀਦਾ ਜੀ ਸਾਨੂੰ ਭਰਾਵਾਂ ਕੇ, ਜਿਹੜੇ ਕਿ ਸਹੀ ਚਲਦਾ ਕੜਾ, ਚੜ੍ਹਦੀਆਂ ਕਲਾਂ ਰੱਖਿਆ ਬਸ ਸਾਨੂੰ। ਬਸ ਅਸੀਂ ਕਰਦੇ, ਅਸੀਂ ਤਾਂ ਕੰਪਨੀਆਂ ਨੂੰ ਇਹੀ ਅਪੀਲ ਕਰਦੇ ਆ ਵੀ ਸੀਡੀ ਕੈਸਟ ਇਹ ਦੁਬਾਰਾ ਆਵੇ ਤਾਂ ਬਹੁਤ ਬੈਸਟ ਹੈ। ਇਹਦੇ ਵਿੱਚ ਕਈਆਂ ਕੇ ਰੁਜ਼ਗਾਰ ਚੱਲਦੇ ਹੈ, ਹੈਂ, ਕਈ ਕੰਪਨੀਆਂ ਕੇ ਰੁਜ਼ਗਾਰ ਚੱਲਦੇ ਤੇ, ਕੋਈ ਡਾਇਰੈਕਟਰਾਂ ਦੇ ਚੱਲਦੇ ਸੀਗੇ, ਕੋਈ ਸਿੰਗਰਾਂ ਦੇ ਚੱਲਦੇ ਹੈ। ਹੁਣ ਸਾਰਾ YouTube ਤੇ ਕੰਮ ਹੋ ਗਿਆ, ਸਭ ਵਿਚਾਰੇ ਉਹ ਪਬਲਿਕ ਨੂੰ ਲੇਕਿਨ ਹੁਣ ਵੀ ਬਹੁਤ
ਸ਼ਮਸ਼ੇਰ ਸੰਧੂ ਜੀ।
ਪਬਲਿਕ ਨੂੰ ਹੁਣ ਵੀ ਬਹੁਤ ਮਾਣ ਹੈ ਕਿ ਸਾਨੂੰ ਸੀਡੀ ਚਾਹੀਦੀ ਹੈ। ਅੱਜ ਵੀ ਅਸੀਂ ਸੀਡੀਆਂ ਰਿਕਾਰਡ ਕਰ ਕਰਕੇ ਵੇਚਦੇ ਆ ਥੋੜ੍ਹੀ ਥੋੜ੍ਹੀਆਂ, ਜੇ ਕਸਟਮਰ ਦੀ ਪਸੰਦ ਹੁੰਦੀ ਹੈ।
ਲਓ ਜੀ, ਸ਼ਮਸ਼ੇਰ ਸੰਧੂ ਜੀ ਦੇ ਨਾਲ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਜੀ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ, ਬਹੁਤ ਜ਼ਬਰਦਸਤ ਗੱਲ ਬਣ ਗਈ ਅੱਜ ਤਾਂ, ਸ਼ਾਮ ਬਣ ਗਈ। ਅੱਜ ਅਸੀਂ ਤੁਹਾਡੇ ਕੋਲ ਦੋ ਚਾਰ ਗੀਤ ਸੁਣ ਕੇ ਵੀ ਜਾਣੇ ਆ। ਜੋ ਨਜ਼ਾਰਾ ਤੁਸੀਂ ਸ਼ਾਮ ਨੂੰ ਲਗਾਉਂਦੇ ਆ ਨਾ ਜੀ, ਜਦੋਂ ਸਾਡੀ ਫੈਮਿਲੀ ਚੰਡੀਗੜ੍ਹ ਆਉਂਦੀ ਹੈ, ਤਾਂ ਜਿਹੜਾ ਗੀਤ ਸੁਰਿੰਦਰ ਕੌਰ ਦਾ ਲੱਗਦਾ ਨਾ ਜੀ ਜਦੋਂ, ਜਾਂ ਕਿਸ਼ੋਰ ਕੁਮਾਰ ਦਾ 7 ਕੁ ਵਜੇ ਤੁਸੀਂ ਲਗਾਉਂਦੇ ਆ, ਕਿਆ ਕਹਿਣੇ ਜੀ, ਕਮਾਲ ਦੀ ਗੱਲ ਹੈ। ਮੈਂ ਕਈ ਵਾਰ ਦੇਖਦਾ ਘਰ ਜਾ ਕੇ ਉਹ ਗੱਲ ਨਹੀਂ ਬਣਦੀ ਜਿਹੜੇ ਤੁਹਾਡੇ ਇੱਥੇ ਮਿਊਜ਼ਿਕ ਸਿਸਟਮ ਤੇ ਬਣਦੀ ਹੈ।
ਮੈਂ ਕਹਿੰਦਾ ਲੋਕੀ ਜਾਮ ਲਾ ਕੇ ਇੱਥੇ ਬੈਠ ਜਾਂਦੇ, ਸਾਨੂੰ ਜੀ ਆਹ ਸੁਰਿੰਦਰ ਕੌਰ ਗਾਣਾ ਸੁਣਾਓ ਜੀ, ਆਹ ਵਧੀਆ ਜਿਹਾ।
ਪੁਰਾਣੇ
ਇੱਕ ਮੇਰੀ ਅੱਖ ਕਾਸ਼ਨੀ। ਇੱਕ ਵਿਆਹ ਦੇ ਗੀਤ ਬਹੁਤ ਪਪੂਲਰ ਹੈ ਉਹਨਾਂ ਦੇ। ਬਾਕੀ ਜਿਹੜੀ ਉਹਨਾਂ ਦੀ ਢੋਲਕੀ ਹੈ, ਢੋਲਕੀ ਮਾਸਟਰ ਹੈ, ਬਾਜਾ ਮਾਸਟਰ ਹੈ, ਉਹ ਉਸ ਤੇ ਵੀ ਘੈਂਟ ਸਾਜ਼ ਹੈ ਜਿਹੜੇ ਕਿ ਵਜਾ ਕੇ ਇਹਨਾਂ ਨੂੰ ਤਰੱਕੀਆਂ ਦੇ ਰਹੇ ਸੀਗੇ।
ਇੱਕ ਅੱਧਾ ਸੁਣਾ ਵੀ ਦਿਓ। ਤਾਂ ਹੁਣ ਅੱਜ ਦੇ ਸਮੇਂ 'ਚ ਮਿਊਜ਼ਿਕ ਜਿਹੜਾ ਉਹ ਰੈਡੀਮੇਡ ਜਾਂ ਕੰਪਿਊਟਰਸ ਤੇ ਹੋ ਗਿਆ, ਤਾਂ ਉਹ ਜਿਹੜੇ ਢੋਲਕੀ ਮਾਸਟਰ ਸਾਜ਼ੀ ਜਿਹੜੇ ਹੈ, ਉਹ ਵੀ ਤੁਹਾਨੂੰ ਮਿਲਦੇ ਹੋਣਗੇ, ਜਾਣਦੇ ਹੋਣਗੇ?
ਆਉਂਦੇ, ਸਰਦੂਲ ਸਿਕੰਦਰ ਕਾ ਬਥੇਰੇ ਆਉਂਦੇ, ਬਾਜਾ ਵਜਾਉਂਦਾ ਜਾਂ ਜਦ ਵੀ ਸਰਦੂਲ ਸਿਕੰਦਰ ਆਉਂਦਾ ਸੀਗਾ, ਜਿਹੜੇ ਢੋਲਕੀ ਮਾਸਟਰ ਕੇ ਨਾਲ ਉਹ ਵੀ ਆਉਂਦੇ ਸੀਗੇ। ਹੈਂ, ਨਗੋਜੇ ਵਾਲੇ ਉਹ ਵੀ ਆਉਂਦੇ ਸੀਗੇ, ਜੇ ਗੁਰਮੀਤ ਬਾਵਾ ਨਾਲ ਬੋਲਦੇ ਸੀਗੇ, ਉਹ ਵੀ ਆਏ ਆ ਸਾਡੇ ਕੋਲ।
ਵਾਹ ਜੀ ਵਾਹ।
ਨਗੋਜੇ, ਤੁਹਾਨੂੰ ਪਤਾ ਨਗੋਜੇ ਕੀ ਹੁੰਦੇ?
ਅਲਗੋਜ਼ੇ ਵੱਜਦੇ ਜਿਹੜੇ ਆਪਾਂ ਵਜਾਉਂਦੇ ਆ।
ਉਹ ਉਹਨਾਂ ਦਾ ਬੜਾ ਕਰੇਜ਼ ਸੀਗਾ ਜਦ।
ਹਾਂ।
ਲੇਕਿਨ ਹੁਣ ਵਜਾਣੇ ਵਾਲੇ ਨਹੀਂ ਰਹੇ।
ਹੁਣ ਵਜਾਣੇ ਵਾਲੇ ਨਹੀਂ ਰਹੇ, ਕਲਾ ਜਿਹੜੀ ਵਿਲੁਪਤ ਹੁੰਦੀ ਜਾ ਰਹੀ ਹੈ, ਪਰ ਤੁਸੀਂ ਸਾਰਾ ਰਿਕਾਰਡ ਕਾਇਮ ਰੱਖਿਆ ਹੋਇਆ ਜੀ। ਬਣ ਗਈ ਜੀ ਗੱਲ ਜੀ, ਕਮਾਲ ਦੀ ਗੱਲ ਹੈ।
ਸੁਰਿੰਦਰ ਕੌਰ ਦੀ ਕੈਸਟ ਤਾਂ ਇੰਨੀ ਵਿਕਿਆ ਕਰਦੀ ਸੀ, ਸਾਤੋਂ ਪੂਰੀ ਨਹੀਂ ਹੋਇਆ ਕਰਦੀ ਸੀ ਜੀ। ਕੰਪਨੀ ਤੋਂ ਅਸੀਂ ਸਪੈਸ਼ਲ ਬਣਵਾਇਆ ਕਰਦੇ ਸੀਗੇ। ਇਹ ਕੰਪਨੀ ਸਾਡੇ ਵਾਸਤੇ ਹੀ ਸਪੈਸ਼ਲ ਬਣਾਉਂਦੀ ਸੀ। 1000 1000, 2-2 ਹਜ਼ਾਰ, 5-5 ਹਜ਼ਾਰ ਸੈੱਟ ਨਾ। ਜਿੰਨੇ ਬਣ ਕੇ ਆਉਂਦੇ ਸੀ, 15-20 ਦਿਨ, ਮਹੀਨੇ 'ਚ ਫੇਰ ਖਤਮ ਹੁੰਦੇ, ਫੇਰ ਕੰਪਨੀ ਆਰਡਰ ਲੈਂਦੀ ਸੀ। ਇੰਨੇ ਲੋਕ ਪਸੰਦ ਕਰਦੇ ਸੀ
ਇਹ ਤੁਹਾਡੇ ਸਪੈਸ਼ਲ ਕਸਟਮਾਈਜ਼ ਤੁਸੀਂ ਬਣਾਏ ਹੋਏ ਬੈਸਟ ਆਫ ਸੁਰਿੰਦਰ ਕੌਰ ਐਂਡ ਪ੍ਰਕਾਸ਼ ਕੌਰ।
ਹਾਂਜੀ।
ਵੈਸੇ ਸਾਰੇਗਾਮਾ ਦਾ ਤੇ ਨੀਚੇ ਨਾਮ ਲਿਖਿਆ ਹੈ ਵਿਨੋਦ ਸ਼ਰਮਾ ਐਂਡ ਸਤਪਾਲ ਸ਼ਰਮਾ ਜੀ। ਆਹ ਹੈ ਜੀ, ਤੁਸੀਂ ਸਤਪਾਲ ਸ਼ਰਮਾ ਜੀ, ਤੁਸੀਂ ਹੈ ਜੀ?
ਹਾਂਜੀ, ਹਾਂਜੀ।
ਇਹ ਹੈ ਜੀ ਸ਼੍ਰੀ ਸਤਪਾਲ ਸ਼ਰਮਾ ਜੀ, ਇਹ ਹੈ ਸ਼੍ਰੀ ਵਿਨੋਦ ਸ਼ਰਮਾ ਜੀ। ਦੋਨੋਂ ਭਰਾ ਜਿਹੜੇ ਹੈ ਇਹ ਕੰਮ ਕਰ ਰਹੇ ਨੇ ਔਰ ਇਸ ਸਮੇਂ ਕੋਈ ਕਸਟਮਰ ਵੀ ਆਏ ਬੈਠੇ ਨੇ। ਸਤਿ ਸ਼੍ਰੀ ਅਕਾਲ ਸਰਦਾਰ ਜੀ। ਸਰਦਾਰ ਜੀ, ਕੀ ਲੈਣ ਆਏ ਹੋ ਜੀ ਤੁਸੀਂ ਇੱਥੇ ਜੀ?
ਮੈਂ ਤੇ ਕੈਸਟ ਲੈਣ ਆਇਆ ਜੀ, ਜਾਂ ਪੈਨ ਡਰਾਈਵ ਕੋਈ ਮਿਲ ਜਾਏ ਗ੍ਰੰਥ ਸਾਹਿਬ ਦੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪੈਨ ਡਰਾਈਵ ਜਾਂ ਕੈਸਟ ਜਾਂ ਸੀਡੀ ਮਿਲ ਜਾਏ।
ਹਾਂ, ਫਿਰ ਮੁਹੰਮਦ ਰਫੀ ਦੇ Song ਵੇਖ ਲਾਂਗੇ, ਪੁਰਾਣੇ ਗਾਣੇ।
ਹਾਂ, ਅਸੀਂ ਨਾ, ਸਾਡਾ ਚੈਨਲ ਹੈ ਜੀ, ਅਸੀਂ ਕਵਰ ਕਰ ਰਹੇ ਹਾਂ ਵੀ ਇੱਥੇ ਹੀ ਮਿਲਦਾ ਸਾਰਾ ਕੁਝ।
ਨਹੀਂ, ਇੱਥੇ ਹੀ ਮਿਲਦਾ।
ਹਾਂਜੀ।
ਬੜੀ ਪੁਰਾਣੀ ਦੁਕਾਨ ਹੈ, ਮੈਂ ਕਈ ਵਾਰੀ ਆਇਆ ਇੱਥੇ।
ਤੁਸੀਂ ਕਈ ਵਾਰ ਆਏ ਹੋ ਤੁਸੀਂ ਇੱਥੇ।
ਲਓ ਜੀ, ਆਹ ਦੇਖੋ ਜੀ, ਸਰਦਾਰ ਸਾਹਿਬ ਦੇ ਨਾਲ ਅਸੀਂ ਗੱਲ ਕੀਤੀ ਹੈ ਤੇ ਕਹਿ ਰਹੇ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧਿਤ ਜਿਹੜਾ ਕੁਝ ਕੈਸਟ ਜਾਂ ਕੁਝ ਰਿਕਾਰਡਿੰਗ ਇਹ ਲੈਣ ਆਏ ਆ, ਇਹ ਸਾਰਾ ਕੁਝ ਇੱਥੇ ਹੀ ਉਪਲਬਧ ਹੈ। ਛੋਟੀ ਜੀ ਦੁਕਾਨ ਹੈ ਪਰ ਬਹੁਤ ਵੱਡੇ ਕਾਰਨਾਮੇ ਔਰ ਇਹਨਾਂ ਦਾ ਦਿਲ ਜਿਹੜਾ ਜੀ ਆ ਬਹੁਤ ਵੱਡਾ ਹੈ ਜੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਨੇ ਪੰਜਾਬੀ ਵਿਰਸੇ ਦੀ ਸੇਵਾ ਕੀਤੀ ਹੋਈ ਹੈ ਤੇ ਬਖੂਬੀ ਤਰੀਕੇ ਨਾਲ ਸੇਵਾ ਨਿਭਾ ਰਹੇ ਨੇ। ਇੱਥੇ ਸਾਹਮਣੇ ਕਿਸੇ ਸਮੇਂ ਇੱਕ ਕੰਪਨੀ ਹੁੰਦੀ ਸੀ ਮਿਊਜ਼ਿਕ ਵਰਲਡ, ਬੜਾ ਵੱਡਾ ਸ਼ੋਰੂਮ ਸੀਗਾ, ਉਹ ਬੰਦ ਹੋ ਗਿਆ, ਪਤਾ ਨਹੀਂ ਕਿੱਧਰ ਖੁੱਦਰ ਬੁੱਧਰ ਹੋ ਗਿਆ, ਸਭ ਚਲੇ ਗਏ। ਪਰ ਆਹ ਤੁਸੀਂ ਸਾਰਾ ਕੁਝ ਰੱਖਿਆ ਹੋਇਆ ਜੀ, ਇਸ ਗੱਲ ਦੀ ਬੜੀ ਖੁਸ਼ੀ ਹੈ ਜੀ। ਆਹ ਦੇਖੋ ਜੀ, ਕਿਆ ਕਹਿਣੇ ਜੀ ਇਹਨਾਂ ਦੇ। ਐਦਾਂ ਦੇਖੋ, ਇਹ ਸੀਡੀਜ਼ ਜਿਹੜੀਆਂ ਹੈ ਇਹ ਕੱਢ ਕੇ ਦੇ ਰਹੇ ਨੇ ਆਪਣੇ ਕਸਟਮਰਸ ਨੂੰ ਅਤੇ ਸਾਰਾ ਕੁਝ ਜਿਹੜਾ ਹੈ ਇਹਨਾਂ ਕੋਲ ਉਪਲਬਧ ਹੈ। ਆਹ ਦੇਖੋ ਜੀ, ਟੌਰ ਪੰਜਾਬ ਦੀ।
ਇਹ ਵੀ ਆਏ ਆ ਸਾਡੇ ਕੋਲ।
ਹੰਸਰਾਜ ਹੰਸ ਸਾਹਿਬ।
ਹਾਂਜੀ, ਹਾਂਜੀ।
ਇਹਨਾਂ ਦੀ ਮੈਂ ਸਟਾਰਟਿੰਗ ਬਾਹਰੋਂ ਲਈ ਹੈ ਜੀ।
ਹਾਂਜੀ। ਕੁਲਦੀਪ ਮਾਣਕ ਵੀ ਇੱਥੇ ਆ ਸਾਡੇ ਕੋਲ ਉਪਲਬਧ ਹੋਏ ਜੀ।
ਜੀ।
ਕਾਲਾ ਚਾਦਰਾ ਲਾ ਕੇ, ਐਨ ਕਾਲੀਆਂ ਐਨਕਾਂ ਲਾ ਕੇ, ਜਿਸ ਟਾਈਮ ਉਹਨਾਂ ਦੀ ਕੈਸਟ ਇੱਥੇ ਆਏ ਸੀਗੇ।
ਜੀ।
ਹਾਂਜੀ, ਤੇ ਬਾਕੀ ਇਹਨਾਂ ਦੇ ਮਿਕਸ ਗਾਣੇ ਸਾਰੇ ਸਰਦੂਲ, ਇਹ ਵੀ ਬਹੁਤ ਨੰਬਰ ਵਿਕਿਆ। ਤੇਰੇ ਤੇਰਾ ਯਾਰ ਬੋਲਦਾ।
ਤੇਰੇ 'ਚ ਤੇਰਾ ਯਾਰ ਬੋਲਦਾ।
ਸੁਰਜੀਤ ਬਿੰਦਰਖ, ਇਹ ਵੀ ਬਹੁਤ ਆਉਂਦੇ ਸੀਗੇ ਸ਼ਮਸ਼ੇਰ ਸੰਧੂ ਨਾਲ।
ਹਾਂ।
ਉਹ ਵੀ ਦਿਖਾ ਦਿਓ, ਸ਼ਬਦਾਂ ਵਾਲੀ ਵੀ ਦਿਖਾ ਦਿਓ।
ਤਾਂ ਬਿੰਦਰਖੀਆ ਸਾਹਿਬ ਇੱਥੇ ਆਉਂਦੇ ਸੀਗੇ ਜੀ।
ਹਾਂ ਜੀ, ਇਹ ਜੈਜੀ ਬੈਂਸ, ਇਹ ਵੀ ਆਏ ਆ ਜੀ।
ਲਓ ਜੀ, ਕਰਿਓ ਤੁਸੀਂ ਕਮੈਂਟ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਕੈਸਟਸ ਦੇ ਸੈੱਟ ਜਿਹੜੇ ਹੈ ਪੂਰੇ ਦੇ ਪੂਰੇ।
ਇਹ ਪੈਨ ਡਰਾਈਵ ਹੈ ਜੀ।
ਅੱਛਾ, ਇਹ ਪੈਨ ਡਰਾਈਵਸ ਹੈਗੀਆਂ ਜੀ।
ਪੈਨ ਡਰਾਈਵਸ ਆ ਗਈਆਂ ਕੰਪਨੀ ਦੀਆਂ ਨਾ।
ਅੱਛਾ, ਪੈਨ ਡਰਾਈਵਸ ਵੀ ਤੁਸੀਂ ਕੰਪਨੀਆਂ ਦੀਆਂ ਰੈਡੀਮੇਡਸ ਇਹ ਰੱਖੀਆਂ ਹੋਈਆਂ ਨੇ ਜੀ। ਲਓ ਜੀ, ਖੋਲ ਕੇ ਦਿਖਾਓ ਜੀ ਥੋੜਾ ਜਿਹਾ, ਹੈ ਖੁੱਲਾ ਹੋਇਆ ਕੋਈ ਚੀਜ਼? ਆਹ ਦੇਖੋ ਜੀ, ਪੈਨ ਡਰਾਈਵ, ਇਹ ਜਿਹੜੀ ਹੈ ਪੈਨ ਡਰਾਈਵ ਜਿਹੜੀ ਹੈ, ਧਾਰਮਿਕ ਕੈਸਟ ਜਿਹੜੀਆਂ ਕੋਈ ਵੀ ਹੈ, ਕੋਈ ਵੀ ਜਿਹੜਾ ਹੈ ਮਿਊਜ਼ਿਕ ਹੈ ਜਾਂ ਕੋਈ ਵੀ ਪਾਠ ਵਗੈਰਾ ਹੈਗੇ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ ਹੋਵੇ, ਉਹ ਇਹਨਾਂ ਕੋਲ ਪੈਨ ਡਰਾਈਵ ਦੇ ਰੂਪ ਦੇ ਵਿੱਚ ਉਪਲਬਧ ਹੈ। ਆਹ ਹੈ ਜੀ, ਡੈਡੀਕੇਟਿਡ ਪੈਨ ਡਰਾਈਵ ਹੈ ਇਹ।
ਹਾਂਜੀ, ਇਹ ਫਰੈਂਕਫਿਨ ਕੰਪਨੀ ਦੀ ਹੈ। ਫਰੈਂਕਫਿਨ ਕੰਪਨੀ
ਬਾਈ, ਇਹ ਤਾਂ ਕਿਤੇ ਨਹੀਂ ਦੇਖੀਆਂ, ਤੁਹਾਡੇ ਕੋਲ ਮਿਲਦੀਆਂ।
ਬਿਲਕੁਲ ਸਰ।
ਆਹ ਦੇਖੋ ਜੀ, ਪੈਨ ਡਰਾਈਵ, ਸੱਚੀ ਕਹਿਣਾ, ਕਿਤੇ ਨਹੀਂ ਮਿਲਦੀਆਂ। ਗੱਡੀ ਚਲਾ ਲਓ ਬਸ ਸਿੱਧੀ।
ਸਾਰੀਆਂ ਸੋਨੀ ਸੋਨੀ ਦੀਆਂ, ਸਾਡੇ ਕੋਲ ਸੋਨੀ ਵਗੈਰਾ ਸਭ ਦੀਆਂ ਆਉਂਦੀਆਂ ਨੇ ਪੈਨ ਡਰਾਈਵ।
ਤੁਹਾਡਾ ਸ਼ੁਭ ਨਾਮ?
ਮੇਰਾ ਰਿਸ਼ੀ ਹੈ ਜੀ।
ਤੁਸੀਂ ਸਤਪਾਲ ਜੀ ਦੇ ਬੇਟੇ ਆ?
ਹਾਂਜੀ, ਹਾਂਜੀ।
ਲਓ ਜੀ, ਦੇਖੋ ਜੀ, ਇਹ ਤਾਂ ਹੋਰ ਵੀ ਮੁਬਾਰਕ ਗੱਲ ਹੈ। ਮੈਂ ਦੋ ਦੀ ਗੱਲ ਕਰ ਰਿਹਾ ਸੀ, ਇੱਥੇ ਅਗਲੀ ਜਨਰੇਸ਼ਨ ਨੂੰ ਵੀ ਤੁਸੀਂ ਇਸੇ ਕੰਮ ਦੇ ਵਿੱਚ ਚਸਕਾ ਹੈਗਾ ਤੁਹਾਡੇ 'ਚ। ਮੈਂ ਇਹ ਲਾ ਰਿਹਾ ਵੀ ਚਸਕਾ ਹੈਗਾ ਤੁਹਾਡੇ 'ਚ ਪੂਰਾ।
ਚਸਕਾ ਸਾਨੂੰ ਪਾਇਆ ਵਾ ਜੀ ਹੁਣ ਵਿਰਾਸਤ ਨੇ, ਉਹ ਸਾਡੇ ਖੂਨ ਖੂਨ ਚ ਬਸ ਗਈ ਹੁਣ। ਇਹੀ ਕੰਮ ਅਸੀਂ ਸੋਚ ਰਹੇ, ਕਈ ਵਾਰੀ ਸੋਚਿਆ ਕੰਮ ਅਸੀਂ ਚੇਂਜ ਕਰ ਦਈਏ, ਫਿਰ ਆਂਦਾ ਹਾਏ ਚੱਲੀ ਜਾਣ ਦੋ, ਚੱਲਦਾ ਹੈ। ਭਗਵਾਨ ਕੀ ਬਥੇਰੀ ਕਿਰਪਾ ਹੈ।
ਆਹ ਸਾਰਾ ਕੁਝ ਵੈਸੇ ਮਾਡਰਨ ਤੁਸੀਂ ਵੇਚ ਰਹੇ ਹੋ, ਰੱਖ ਰਹੇ ਹੋ, ਇਹਦੀ ਵੀ ਤੁਹਾਡੀ ਕਾਫੀ ਵਧੀਆ ਸੇਲ ਹੈ। ਪਰ ਜਦੋਂ ਆਹ ਚੀਜ਼ਾਂ ਕੱਢਦੇ ਆ ਤੁਸੀਂ, ਅੱਜ ਜਦੋਂ ਅਸੀਂ ਵੀਡੀਓ ਕਰਨ ਲਈ ਤੁਹਾਡੇ ਨਾਲ ਗੱਲਬਾਤ ਕੀਤੀ ਨਾ ਜੀ, ਇਹਨਾਂ ਦੇ ਮੂੰਹ ਤੇ ਰੌਣਕ ਆ ਗਈ ਕਿ ਵਿਰਸੇ ਤੇ ਵਿਰਾਸਤ ਨਾਲ ਗੱਲਾਂ ਹੋਣਗੀਆਂ। ਆਪਣੇ ਦੂਜੇ ਕਸਟਮਰਸ ਨੂੰ ਥੋੜਾ ਜਿਹਾ ਸੈੱਟ ਅਸਾਈਡ ਕਰਤਾ ਇਹਨਾਂ ਨੇ, ਪਰ ਸਾਡੇ ਨਾਲ ਆ ਖੜ ਗਏ ਜੀ। ਇੱਕ ਵਾਰੀ ਦਿਖਾਇਓ ਜੀ ਜਰਾ ਇਹ ਮਿਊਜ਼ਿਕ ਐਲਬਮਸ ਜਿਹੜੀਆਂ ਦੇਖੋ ਜੀ ਧਾਰਮਿਕ ਹੈਗੀਆਂ। ਇਹ ਤੁਸੀਂ ਆਸਾ ਦੀ ਵਾਰ ਹੈ ਔਰ ਇਸ ਤੋਂ ਇਲਾਵਾ ਜਿਹੜਾ ਹੈ ਤੁਸੀਂ ਦੇਖ ਸਕਦੇ ਆ ਜੀ, ਰਾਮਦਾਸ ਸਰੋਵਰ ਨਾਤੇ ਔਰ ਨਿਤਨੇਮ ਦੀਆਂ ਬਾਣੀਆਂ ਜਿਹੜੀਆਂ ਹੈ ਔਰ ਇਹ ਸਾਰਾ ਕੁਝ ਇਹਨਾਂ ਦੇ ਕੋਲ ਉਪਲਬਧ ਹੈ। ਔਰ ਇਹ ਜਿਹੜੀਆਂ ਸਿੱਖੀ ਦਾ ਮਾਣ ਇਸ ਤਰ੍ਹਾਂ ਹੀ ਜਿਹੜੀਆਂ ਹੈ ਹੋਰ ਵੀ ਪੈਨ ਡਰਾਈਵ ਦੇ ਰੂਪ ਚ ਵੀ ਤੇ ਸੀਡੀਜ਼ ਦੇ ਰੂਪ ਦੇ ਵਿੱਚ ਵੀ ਸਾਰਾ ਕੁਝ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਜੀ। ਇਹ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈ ਕਿ ਸਾਡੇ ਪੁਆਧ ਦੇ ਖਿੱਤੇ ਦੇ ਵਿੱਚ ਜਿਹੜੇ ਹੈ ਇਹ ਕੰਮ ਚੱਲ ਰਿਹਾ ਚੰਡੀਗੜ੍ਹ ਦੇ ਵਿੱਚ ਜੀ। ਔਰ ਇਹ ਤੁਸੀਂ ਦੇਖ ਸਕਦੇ ਹੈ ਸ਼ਮਸ਼ਾਦ ਬੇਗਮ ਦੇ ਵਿਰਾਸਤ ਇਸ਼ਕ ਜਿਹੜੇ ਹੈ, ਇਹ ਵੀ ਇੱਕ ਇਹਨਾਂ ਨੇ ਜਿਹੜੀ ਹੈ ਸੰਭਾਲ ਕੇ ਰੱਖੀ ਹੋਈ ਹੈ ਜੀ। ਸਿਰਫ ਸੰਭਾਲ ਕੇ ਨਹੀਂ, ਉਪਲਬਧ ਵੀ ਹੈ, ਸੇਲ ਵੀ ਹੋ ਰਹੀ ਹੈ, ਵੇਚ ਵੀ ਰਹੇ ਹੈ ਤੇ ਰਿਕਾਰਡ ਵੀ ਕਰਕੇ ਦੇ ਰਹੇ ਹੈ ਜੀ।
ਮਤਲਬ ਹੁਣ ਜਿਹੜੀ ਪ੍ਰਾਈਵੇਟ ਚੀਜ਼ਾਂ ਵਿਕਦੀਆਂ, ਬੜੀਆਂ ਕੋਸਟਲੀ ਵਿਕਦੀਆਂ ਹੁਣ। ਹੁਣ ਉਹ ਚੀਜ਼ਾਂ ਕੰਪਨੀ ਨਾਲ ਰੇਟ ਨਹੀਂ ਰਿਹਾ ਹੁਣ ਪਹਿਲਾਂ, ਕਿਉਂਕਿ ਕੰਪਨੀ ਬੰਦ ਹੋ ਗਈਆਂ ਹੁਣ। ਹੁਣ ਕਸਟਮਰ ਕਹਿੰਦਾ ਮੈਨੂੰ ਚਾਹੀ ਚੀਜ਼ ਦਿਓ ਜੀ, ਜਿੱਥੋਂ ਮਰਜ਼ੀ ਦਿਓ, ਜਿੰਨੇ ਮਰਜ਼ੀ ਪੈਸੇ ਲਓ।
ਅੱਛਾ, ਜੇ ਤੁਹਾਡੇ ਕੋਲ ਕੋਈ ਖਾਸ ਇੱਕ ਕਾਪੀ ਹੈਗੀ ਹੈ, ਮੰਨ ਲਓ ਇੱਕੋ ਕਾਪੀ ਹੈ, ਤੇ ਕੋਈ ਸਾਡੇ ਵਰਗਾ ਆ ਜਾਂਦਾ ਹੈ, ਮਤਲਬ ਝੱਸ ਜਿਹਨੂੰ ਹੋਵੇ ਕਿ ਮੈਂ ਲੈ ਕੇ ਜਾਣੀ ਹੈ, ਫਿਰ ਕੀ ਕਰਦੇ ਹੋ, ਦੇ ਦਿੰਦੇ ਹੋ?
ਹਾਂਜੀ, ਫਿਰ ਬਣਾ ਕੇ ਆਊਗਾ, ਹੀਲਾ ਕਰਕੇ ਦੇਈਦਾ ਜੀ ਪੂਰਾ।
ਅੱਛਾ, ਹੀਲਾ ਕਰਕੇ ਦੇਣਾ ਉਹਨੂੰ।
ਹਾਂਜੀ, ਹਾਂ।
ਆਹ ਗੱਲ ਬੜਾ ਵਧੀਆ ਤੁਸੀਂ ਕਹੀ ਹੈ ਵੀ ਹੀਲਾ ਕਰਕੇ ਦੇਣਾ ਕੋਈ ਨਾ ਕੋਈ।
ਕਿਤੇ ਨਾ ਕਿਤੇ ਲੱਭ ਕੇ ਉਹਨਾਂ ਨੂੰ ਟਾਈਮ ਦੇ ਕੇ, ਉਹਨਾਂ ਦਾ ਨੰਬਰ ਲੈ ਕੇ ਵੀ ਅਸੀਂ ਕੋਸ਼ਿਸ਼ ਪੂਰੀ ਕਰਨੀ ਵੀ ਇਹ ਚੀਜ਼ ਮਿਲੇ, ਕਸਟਮਰ ਖੁਸ਼ ਹੋਵੇ। ਬਸ।
ਹਰ ਕਿਸਮ ਦੇ ਧਾਰਮਿਕ ਪਾਠ, ਹਰੇਕ ਧਰਮ ਦੇ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਉਪਲਬਧ ਹੈ ਜੀ।
ਬਿਲਕੁਲ ਜੀ।
ਲਓ ਜੀ, ਕਰਿਓ ਕਮੈਂਟ ਵੱਧ ਤੋਂ ਵੱਧ ਇਸ ਚੀਜ਼ ਦੇ ਉੱਤੇ ਕਿ ਇਹ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਜੇ ਵੀਡੀਓ ਚੰਗਾ ਲੱਗਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਚੰਡੀਗੜ੍ਹ ਦੀ ਵਲੌਗਿੰਗ ਅਸੀਂ ਹੁਣ ਸ਼ੁਰੂ ਕਰ ਦਿੱਤੀ, ਕੁਝ ਵਲੌਗਸ ਤੁਹਾਨੂੰ ਚੰਡੀਗੜ੍ਹ ਦੇ ਵੀ ਵੇਖਣ ਨੂੰ ਮਿਲਣਗੇ। ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ ਜੀ।